ਮਿਨੀ ਪੋਰਟੇਬਲ ਹੇਅਰ ਕੋਂਬ ਆਇਆ ਵੇ। ਇਹ ਜਿਵੇਂ ਤੁਸੀਂ ਪਿੱਛੇ ਸਾਗਰ ਭਾਜੀ ਉਹਨਾਂ ਦੀ ਵੀ ਵੀਡੀਓ ਪਾਉਂਦੇ ਰਹਿੰਦੇ ਹੋ ਨਾ, ਉਦਾਂ ਦੀ ਬੇਸ ਤੇ ਚੱਲਦੀ।
ਹਾਂਜੀ ਹਾਂਜੀ।
ਅਸੀਂ ਇੱਕ ਨਵੀਂ ਹੇਅਰ ਕੋਂਬ ਲੈ ਕੇ ਆਏ ਆ। ਇਹ ਵਾਲੀ ਸਿਰਫ ਔਰ ਸਿਰਫ ਦੋ ਸੌ ਰੁਪਏ ਦੇ ਵਿੱਚ।
ਓਕੇ ਵੀਰੇ।
ਆ ਦੇਖੋ, ਇਹਦੀ ਆ ਪਾਲੀ ਲਾਈਟ ਚੱਲ ਪਈ। ਉਸ ਤੋਂ ਬਾਅਦ ਇਹਦੀ ਜਿੱਦਾਂ ਟੈਂਪਰੇਚਰ ਇਹਨੂੰ ਅਸੀਂ ਤੇਜ਼ ਕਰਨਾ ਹੈ, ਤੇਜ਼ ਕਰਕੇ ਹੇਅਰ ਸਟ੍ਰੇਟਨਰ ਵਾਲ ਸਿੱਧੇ ਕਰ ਦਿੰਦੀ ਹੈ।
ਹਾਂ,
ਬੜੀ ਵਧੀਆ ਚੀਜ਼ ਹੈ, ਪੋਰਟੇਬਲ ਚੀਜ਼ ਹੈ ਨਾਲੇ।
ਇਹ ਕਿੰਨੇ ਦੀ ਹੈ ਬਾਈ?
ਇਹ ਸਿਰਫ ਦੋ ਸੌ ਰੁਪਏ ਭਾਜੀ। ਇੱਕ ਆ ਡਬਲ ਬੈੱਡ ਦਾ ਕੰਬਲ ਵੀ ਹੈ ਬਜ਼ੁਰਗਾਂ ਵਾਸਤੇ ਨਾ, ਇਹ ਹੀਟ ਛੱਡਦੇ ਨੇ ਜੀ ਅੰਦਰੋਂ ਦੀ।
ਓਕੇ ਵੀਰੇ।
ਸਿੰਗਲ ਬੈੱਡ ਵਾਲਾ ਜਿਹੜਾ ਬਾਰਾਂ ਸੌ ਪੰਜਾਹ ਰੁਪਏ ਦਾ। ਇਹ ਹਾਂਜੀ ਭਾਜੀ, ਇਹਦੇ ਨਾਲ ਲੀਡ ਮਿਲਦੀ ਹੈ ਜੀ, ਲੀਡ ਮਿਲੇਗੀ ਇਹਦੇ ਨਾਲ।
ਇਹਦੇ ਵਿੱਚ ਚਾਰਜ ਲੱਗਦੇ ਆ ਇਹ?
ਉਹ ਲੀਡ ਅਸੀਂ ਸਿੱਧਾ ਡਾਇਰੈਕਟ ਬਿਜਲੀ ਵਿੱਚ ਲਗਾਣੀ ਏ ਔਰ ਕੋਈ ਇਹਦੇ 'ਚ ਕਰੰਟ ਨਹੀਂ ਲੱਗਣਾ, ਕੋਈ ਕੁਛ ਨਹੀਂ ਨਾ, ਸ਼ੋਕ ਪ੍ਰੂਫ ਨੇ।
ਹਾਂ, ਉਹੀ ਗੱਲ ਮੈਂ ਪੁੱਛਣ ਲੱਗਿਆ ਸੀ ਇਹ ਗੱਲ, ਕਰੰਟ ਕਰੰਟ ਵਾਲਾ ਚੱਕਰ ਤਾਂ ਨਹੀਂ?
ਹਾਂਜੀ ਭਾਜੀ, ਇਸ ਚੀਜ਼ ਦੀ ਗਰੰਟੀ ਏ ਫੁੱਲ, ਸ਼ੋਕ ਪ੍ਰੂਫ ਕੰਬਲ ਇਹ ਵਾਲਾ। ਥੱਲੋਂ ਅੱਗੇ ਸਰਦੀ ਆ ਰਹੀ ਨਾ, ਬਜ਼ੁਰਗਾਂ ਨੂੰ ਬੜੀ ਪ੍ਰੋਬਲਮ ਰਹਿੰਦੀ ਏ, ਠੰਡ 'ਚ ਕਿਤੇ ਨਿਕਲ ਨਹੀਂ ਸਕਦੇ।
ਹਾਂਜੀ ਵੀਰੇ।
ਅਸੀਂ ਇਹਨੂੰ ਇੱਥੋਂ ਦੀ ਔਨ ਕਰਨਾ, ਔਨ ਕਰਕੇ ਮੁੜ ਕੇ ਇਹਨੂੰ ਗਲੇ 'ਚ ਪਾ ਲੈਣਾ ਜੀ। ਗਲੇ 'ਚ ਪਾ ਕੇ ਐਨ ਸਾਰੀ ਹੀਟਰ ਦੇਗਾ, ਪੂਰੇ ਸਰੀਰ ਨੂੰ ਗਰਮੈਸ਼ ਜਾਏਗੀ ਜੀ ਇਹਦੀ।
ਓਕੇ ਵੀਰੇ।
ਔਰ ਇਹਦਾ ਬੈਟਰੀ ਬੈਕਅਪ ਚਾਰ ਤੋਂ ਪੰਜ ਘੰਟੇ ਬੈਟਰੀ ਬੈਕਅਪ ਕਹਿ ਲੈ ਕੇ ਆਏ ਆ। ਆਪਣੇ ਕੋਲ ਬੜਾ ਵਧੀਆ ਲੋਕ ਆਇਆ ਭਾਜੀ। ਇਹ ਬਾਈਕ ਦੇ ਨਾ ਹੈਂਡਲ ਦੇ ਉੱਤੇ ਲੱਗ ਜਾਂਦਾ।
ਹਾਂਜੀ ਵੀਰੇ।
ਆਹ ਦੇਖੋ ਜੀ, ਇਹਨੇ ਅੱਧਾ ਖੁੱਲਣਾ, ਖੁੱਲ ਕੇ ਇਹਨੇ ਬਾਈਕ ਦੇ ਵਿੱਚ ਅੱਧਾ ਫਿੱਟ ਹੋ ਜਾਣਾ।
ਓਕੇ ਜੀ।
ਫਿੱਟ ਹੋਣ ਤੋਂ ਬਾਅਦ ਉਹਨੇ ਅੱਧਾ ਲੋਕ ਹੋ ਜਾਣਾ।
ਓਕੇ ਵੀਰੇ।
ਬ੍ਰੇਕ ਦੇ ਉੱਤੇ ਇਹ ਵਾਲਾ ਲੋਕ ਲੱਗੇਗਾ, ਇਹਨੂੰ ਚਾਹੇ ਕੋਈ ਹਥੌੜੀ ਨਾਲ ਵੀ ਤੋੜ ਦਵੇ, ਲੋਕ ਮੁੜ ਕੇ ਉੱਥੋਂ ਦੀ ਬਾਈਕ ਹਿੱਲਣੀ ਨਹੀਂ ਹੈਗੀ, ਨਾ ਟੁੱਟਣਾ ਨਹੀਂ ਜੀ।
ਟੁੱਟਣਾ ਨਹੀਂ।
ਇਹਦੀ ਚਾਬੀ ਵੀ ਇੱਦਾਂ ਦੀ ਬਣਾਈ ਹੋਈ ਹੈ, ਇਹਨੂੰ ਕੋਈ ਵੀ ਚਾਬੀ ਨਹੀਂ ਲੱਗ। ਇਹ ਬਾਈਕ ਦੀ ਚੋਰੀ ਤੋਂ ਬਚਾਉਣ ਵਾਸਤੇ ਵੀ ਸਿਰਫ ਸਾਢੇ ਚਾਰ ਸੌ ਰੁਪਏ ਦਾ ਹੈਵੀ ਕੁਆਲਿਟੀ ਦੇ ਵਿੱਚ ਲੈ ਕੇ ਆਏ ਆ ਜੀ।
ਕਿੰਨੇ ਦਾ ਹੈ? ਠੀਕ ਆ।
ਬਜ਼ੁਰਗਾਂ ਵਾਸਤੇ ਬੜੀ ਵਧੀਆ ਚੀਜ਼ ਹੈ ਭਾਜੀ। ਉੱਦਾਂ ਹੀ ਅਸੀਂ ਇਹ ਵਾਲਾ ਭਾਜੀ ਹੈਗਾ ਆਪਣੇ ਕੋਲ ਸਾਢੇ ਚਾਰ ਸੌ ਰੁਪਏ ਔਰ ਪੂਰੀ ਹੈਵੀ ਮੈਟਲ ਦੇ ਵਿੱਚ ਐਮ ਜ਼ੈਡ ਕੰਪਨੀ ਦੀ ਇੱਕ ਹੰਡਰਡ ਪਰਸੈਂਟ ਓਰੀਜਨਲ ਟੋਰਚ ਹੈ ਜੀ।
ਇਹ ਕਿੰਨੇ ਦਾ ਵੀਰੇ? ਓਕੇ ਵੀਰੇ। ਕਿੰਨੇ ਦੀ ਹੈ ਇਹ?
ਸਾਢੇ ਸੱਤ ਸੌ ਰੁਪਏ ਦੀ ਇਹ ਵਾਲੀ ਹੈ। ਡੇਢ ਕਿਲੋਮੀਟਰ ਤੱਕ ਇਹਦੀ ਰੇਂਜ ਜਾਂਦੀ ਹੈ, ਦੋ ਕਿਲੋਮੀਟਰ ਤੱਕ ਇਹ ਅਟੈਚੀ ਵਾਲੇ ਦੀ ਰੇਂਜ ਜਾਂਦੀ ਹੈ। ਪੂਰੀ ਵਧੀਆ ਪੈਕਿੰਗ ਦੇ ਵਿੱਚ ਆਏਗੀ, ਕਿਸੇ ਨੂੰ ਗਿਫਟ ਕਰਨੀ ਹੋਵੇ ਉਹ ਵੀ ਬੜੀ ਵਧੀਆ ਚੀਜ਼ ਹੈ। ਅੱਗੇ ਠੰਡ ਆ ਰਹੀ ਹੈ, ਧੁੰਦ ਪਾੜ ਟੋਰਚਾਂ ਨੇ ਜੀ ਇਹ ਲਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਕਿਹੜਾ Filed Ganj, ਗਲੀ ਨੰਬਰ ਸੋਲਾਂ, ਬਾਬੇ ਨਾਨਕ ਦੀ ਹੱਟੀ ਦੇ ਬਾਈ ਕੋਲੇ ਇਲੈਕਟ੍ਰੋਨਿਕ ਸਮਾਨ ਹੁੰਦਾ ਬਹੁਤ ਜ਼ਿਆਦਾ ਘੱਟ ਰੇਟਾਂ ਤੇ, ਤੇ ਗਾਰੰਟੀ ਦਿੰਦਾ ਬਾਈ ਪੂਰੀ ਸਮਾਨ ਦੀ। ਆਪਾਂ ਪਹਿਲਾਂ ਵੀ ਚੈਨਲ ਤੇ ਵੀਡੀਓ ਪਾਈਆਂ, ਜਾ ਕੇ ਦੇਖ ਸਕਦੇ ਹੋ। ਤੇ ਆਜੋ ਬਾਈ ਨੂੰ ਮਿਲਦੇ ਆ, ਹੋਰ ਦਿਖਾਉਣਾ ਨਵੀਆਂ ਆਈਟਮਾਂ। ਹਾਂਜੀ ਵੀਰੇ, ਕੀ ਹਾਲ ਚਾਲ ਆ?
ਹੋਰ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਤੇਜੀ ਭਾਜੀ, ਦੁਬਾਰਾ ਫੇਰ ਆਏ ਹੋ ਤੁਸੀਂ ਵੀਡੀਓ ਬਣਾਉਣ ਵਾਸਤੇ। ਪਹਿਲੇ ਵੀ ਅਸੀਂ ਵੀਡੀਓ ਪਾਈ ਸੀ, ਲੋਕਾਂ ਨੇ ਬੜਾ ਪਿਆਰ ਦਿੱਤਾ ਵੇ। ਉਸੇ ਚੱਲਦੇ ਵੇਸ ਤੇ ਅਸੀਂ ਹੋਰ ਵੀ ਨਵੀਆਂ ਆਪਣੀ ਟ੍ਰੈਂਡਿੰਗ ਆਈਟਮਾਂ ਲੈ ਕੇ ਆਏ ਆ। ਜਿਵੇਂ ਆਪਣੇ ਕੋਲ ਨਾ ਅੱਜ ਕੱਲ੍ਹ ਤੁਹਾਨੂੰ ਪਤਾ ਬਾਈਕਾਂ ਦੀ ਬਹੁਤ ਜ਼ਿਆਦਾ ਚੋਰੀ ਹੋ ਰਹੀ ਹੈ। ਬਾਈਕਾਂ ਦੀ ਚੋਰੀ ਕਰਕੇ ਨਾ ਅਸੀਂ ਇੱਕ ਇਹ ਲੈ ਕੇ ਆਏ ਆ।
ਹਾਂਜੀ
ਆਪਣੇ ਕੋਲ ਬੜਾ ਵਧੀਆ ਲੋਕ ਆਇਆ ਭਾਜੀ। ਇਹ ਬਾਈਕ ਦੇ ਨਾ ਹੈਂਡਲ ਦੇ ਉੱਤੇ ਲੱਗ ਜਾਂਦਾ।
ਹਾਂਜੀ ਵੀਰੇ।
ਆਹ ਦੇਖੋ ਜੀ, ਇਹਨੇ ਅੱਧਾ ਖੁੱਲਣਾ, ਖੁੱਲ ਕੇ ਇਹਨੇ ਬਾਈਕ ਦੇ ਵਿੱਚ ਅੱਧਾ ਫਿੱਟ ਹੋ ਜਾਣਾ।
ਓਕੇ ਜੀ।
ਫਿੱਟ ਹੋਣ ਤੋਂ ਬਾਅਦ ਉਹਨੇ ਅੱਧਾ ਲੋਕ ਹੋ ਜਾਣਾ।
ਓਕੇ ਵੀਰੇ।
ਬ੍ਰੇਕ ਦੇ ਉੱਤੇ ਇਹ ਵਾਲਾ ਲੋਕ ਲੱਗੇਗਾ, ਇਹਨੂੰ ਚਾਹੇ ਕੋਈ ਹਥੌੜੀ ਨਾਲ ਵੀ ਤੋੜ ਦਵੇ, ਲੋਕ ਮੁੜ ਕੇ ਉੱਥੋਂ ਦੀ ਬਾਈਕ ਹਿੱਲਣੀ ਨਹੀਂ ਹੈਗੀ, ਨਾ ਟੁੱਟਣਾ ਨਹੀਂ ਜੀ।
ਟੁੱਟਣਾ ਨਹੀਂ।
ਇਹਦੀ ਚਾਬੀ ਵੀ ਇੱਦਾਂ ਦੀ ਬਣਾਈ ਹੋਈ ਹੈ, ਇਹਨੂੰ ਕੋਈ ਵੀ ਚਾਬੀ ਨਹੀਂ ਲੱਗ। ਇਹ ਬਾਈਕ ਦੀ ਚੋਰੀ ਤੋਂ ਬਚਾਉਣ ਵਾਸਤੇ ਵੀ ਸਿਰਫ ਸਾਢੇ ਚਾਰ ਸੌ ਰੁਪਏ ਦਾ ਹੈਵੀ ਕੁਆਲਿਟੀ ਦੇ ਵਿੱਚ ਲੈ ਕੇ ਆਏ ਆ ਜੀ।
ਨਹੀਂ ਦਾ ਇਹ। ਠੀਕ ਆ ਵੀਰੇ।
ਉਸ ਤੋਂ ਬਾਅਦ ਆਪਣੇ ਕੋਲ ਇੱਕ ਆ ਮਿੰਨੀ ਪੋਰਟੇਬਲ ਹੇਅਰ ਕੋਂਬ ਆਇਆ ਵੇ। ਇਹ ਜਿਵੇਂ ਤੁਸੀਂ ਪਿੱਛੇ ਸਾਗਰ ਭਾਜੀ ਉਹਨਾਂ ਦੀ ਵੀ ਵੀਡੀਓ ਪਾਉਂਦੇ ਰਹਿੰਦੇ ਹੋ ਨਾ, ਉੱਦਾਂ ਦੀ ਬੇਸ ਤੇ ਚੱਲਦੀ।
ਹਾਂਜੀ ਹਾਂਜੀ।
ਅਸੀਂ ਇੱਕ ਨਵੀਂ ਹੇਅਰ ਕੋਂਬ ਲੈ ਕੇ ਆਏ ਆ। ਇਹ ਵਾਲੀ ਸਿਰਫ ਔਰ ਸਿਰਫ ਦੋ ਸੌ ਰੁਪਏ ਦੇ ਵਿੱਚ।
ਓਕੇ ਵੀਰੇ।
ਆ ਦੇਖੋ, ਇਹਦੀ ਆ ਪਾਲੀ ਲਾਈਟ ਚੱਲ ਪਈ। ਉਸ ਤੋਂ ਬਾਅਦ ਇਹਦੀ ਜਿੱਦਾਂ ਟੈਂਪਰੇਚਰ ਇਹਨੂੰ ਅਸੀਂ ਤੇਜ਼ ਕਰਨਾ, ਤੇਜ਼ ਕਰਕੇ ਹੇਅਰ ਸਟ੍ਰੇਟਨਰ ਵਾਲ ਸਿੱਧੇ ਕਰ ਦਿੰਦੀ ਹੈ।
ਹਾਂ,
ਬੜੀ ਵਧੀਆ ਚੀਜ਼ ਹੈ, ਪੋਰਟੇਬਲ ਚੀਜ਼ ਹੈ ਨਾਲੇ।
ਇਹ ਕਿੰਨੇ ਦੀ ਹੈ ਬਾਈ?
ਇਹ ਸਿਰਫ ਦੋ ਸੌ ਰੁਪਏ ਭਾਜੀ।
ਓਕੇ ਵੀਰੇ।
ਇੱਕ ਆ ਆਪਣੇ ਕੋਲ ਵੇਟ ਸਕੇਲ ਆਏ ਨੇ। ਵੇਟ ਸਕੇਲ ਆਪਣੇ ਕੋਲ ਵੈਸੇ ਛੋਟੇ ਜਿਹੜੇ ਨੇ ਨਾ, ਮੇਨ ਗ੍ਰਾਮਾਂ ਤੋਂ ਲੈ ਕੇ ਕਿਲੋ ਦੋ ਕਿਲੋ ਤੱਕ ਵੀ ਤੋਲਣ ਵਾਲੇ, ਜਿਹੜੇ ਡਾਈਟ ਪਲਾਨ ਕਰਦੇ ਨੇ, ਉਹਨਾਂ ਵਾਸਤੇ ਵੀ ਆਪਣੇ ਕੋਲ ਵੇਟ ਸਕੇਲ ਮਿਲ ਜਾਣਗੇ।
ਹਾਂਜੀ।
ਇੱਕ ਅੱਜ ਕੱਲ੍ਹ ਜਿਵੇਂ ਬਾਥਰੂਮ ਸਕੇਲ ਹੈ ਆਪਣੇ ਕੋਲ, ਇਹ ਵਾਲਾ ਬਾਥਰੂਮ ਸਕੇਲ ਹੈ ਜੀ।
ਹਾਂ,
ਇਹ ਅਸੀਂ ਹਰ ਰੋਜ਼ ਜਿਵੇਂ ਆਪਣਾ ਕਸਰਤ ਕਰਦੇ ਹਾਂ, ਅਸੀਂ ਆਪਣਾ weight ਇਹਦੇ ਉੱਤੇ ਤੋਲ ਸਕਦੇ ਹਾਂ ਔਰ ਇਹ ਗਲਾਸ ਦੇ ਵਿੱਚ ਪੂਰਾ ਐਗਜ਼ੈਕਟਲੀ weight ਦਿਖਾਏਗਾ ਜੀ।
ਹੂੰ। ਕਿੰਨੇ ਦਾ ਹੈ ਵੀਰੇ?
ਇਹ ਸਿਰਫ ਭਾਜੀ ਸਾਢੇ ਪੰਜ ਸੌ ਰੁਪਏ ਦਾ, ਇਹਦੇ 'ਚ ਵੱਡਾ ਸਾਈਜ਼ ਮਿਲ ਜਾਏਗਾ ਸਾਢੇ ਸੱਤ ਸੌ ਰੁਪਏ ਦਾ।
ਇੱਕ ਆ ਪ੍ਰੋਜੈਕਟਰ ਆਇਆ ਸਰ ਨਵਾਂ।
ਓਕੇ ਵੀਰੇ।
ਆਹ ਦੇਖੋ ਜੀ, ਇਹਦੇ 'ਚ ਮੋਡ ਆਉਣਗੇ, ਪੂਰੀ ਛੱਤ ਕਵਰ ਕਰੂਗਾ ਸਰ। ਆਹ ਰਾਤ ਨੂੰ ਡੇ ਡੇ ਨਾਈਟ ਵੀ ਹੁੰਦਾ ਸਰ।
ਓਕੇ, ਇਹ ਕਿੰਨੇ ਦਾ ਵਾ?
ਇੱਕ ਹਜ਼ਾਰ ਪੰਜਾਹ ਰੁਪਏ ਦਾ ਸਰ।
ਓਕੇ ਵੀਰੇ।
ਇੱਕ ਆਪਣੇ ਕੋਲ ਰਾਮ ਮੰਦਰ ਆਇਆ ਜੀ,
ਓਕੇ ਜੀ। ਇਹ ਕਿੰਨੇ ਦਾ ਬਾਈ?
ਸਾਢੇ ਤਿੰਨ ਸੌ ਰੁਪਏ ਦਾ ਸਰ।
ਹਾਂ, ਨਾਲ ਦੀ ਨਾਲ ਰੇਟ ਦੱਸੀ ਚਲੋ ਵੀਰੇ।
ਇੱਕ ਆਪਣੇ ਕੋਲ ਸਰ ਗਣੇਸ਼ ਜੀ ਦੀ ਮੂਰਤੀ ਆਈ ਆ, ਬਹੁਤ ਪਿਆਰੀ ਚੀਜ਼ ਆ ਸਰ ਵਾਲੀ, ਇਹ ਢਾਈ ਸੌ ਰੁਪਏ ਦੀ ਵੀਰੇ।
ਹਾਂਜੀ ਹਾਂਜੀ। ਓਕੇ ਜੀ।
ਇੱਕ ਆਪਣੇ ਕੋਲ ਵੀਰੇ ਗਲਾਸ ਕੇ ਕੈਂਪਰ ਆਇਆ, ਚੇਂਜ ਕਰਾਂਗੇ ਆਪਾਂ, ਲਾਈਟ ਮੋਡ ਚੇਂਜ ਕਰੂਗਾ।
ਹਾਂ, ਇਹ ਆਪਾਂ ਪਹਿਲਾਂ ਵੀ ਦਿਖਾਇਆ ਸੀ। ਇਹ ਕਿੰਨੇ ਦਾ ਵਾ?
ਹਾਂਜੀ ਵੀਰੇ, ਇਹ ਵੀਰੇ ਦੋ ਰਿਪੀਟ ਆਇਆ, ਸਾਢੇ ਤਿੰਨ ਸੌ ਰੁਪਏ ਦਾ ਸਰ ਓਨਲੀ।
ਓਕੇ ਵੀਰੇ।
ਇੱਕ ਸਰ ਆਪਣੇ ਕੋਲ ਕਲੌਕ ਟਾਈਮ ਆਈ ਆ, ਇਹਦੇ 'ਚ ਅਲਾਰਮ ਵੀ ਦੱਸੂਗੀ, ਟਾਈਮ ਵੀ ਦੱਸੂਗੀ, ਡੇ ਡੇ ਵੀ ਦੱਸੂਗੀ, ਨਾਈਟ ਵੀ।
ਹਾਂਜੀ ਵੀਰੇ। ਕਿੰਨੇ ਦਾ ਇਹ?
ਵੀਰੇ ਓਨਲੀ ਦੋ ਢਾਈ ਸੌ ਰੁਪਏ ਦਾ ਜੀ।
ਓਕੇ ਵੀਰੇ।
ਇੱਕ ਹੈ ਭਾਜੀ ਆਪਣੇ ਕੋਲ ਨਾ, ਅਸੀਂ ਨੈਕ ਹੀਟਰ ਲੈ ਕੇ ਆਏ ਆ। ਅੱਗੇ ਸਰਦੀ ਆ ਰਹੀ ਨਾ, ਬਜ਼ੁਰਗਾਂ ਨੂੰ ਬੜੀ ਪ੍ਰੋਬਲਮ ਰਹਿੰਦੀ ਏ, ਠੰਡ 'ਚ ਕਿਤੇ ਨਿਕਲ ਨਹੀਂ ਸਕਦੇ।
ਹਾਂਜੀ ਵੀਰੇ।
ਅਸੀਂ ਇਹਨੂੰ ਇੱਥੋਂ ਦੀ ਔਨ ਕਰਨਾ, ਔਨ ਕਰਕੇ ਮੁੜ ਕੇ ਇਹਨੂੰ ਗਲੇ 'ਚ ਪਾ ਲੈਣਾ ਜੀ। ਗਲੇ 'ਚ ਪਾ ਕੇ ਐਨ ਸਾਰੀ ਹੀਟਰ ਦੇਗਾ, ਪੂਰੇ ਸਰੀਰ ਨੂੰ ਗਰਮੈਸ਼ ਜਾਏਗੀ ਜੀ ਇਹਦੀ।
ਓਕੇ ਵੀਰੇ।
ਔਰ ਇਹਦਾ ਬੈਟਰੀ ਬੈਕਅਪ ਚਾਰ ਤੋਂ ਪੰਜ ਘੰਟੇ ਬੈਟਰੀ ਬੈਕਅਪ, ਬਜ਼ੁਰਗਾਂ ਵਾਸਤੇ ਬੜੀ ਵਧੀਆ ਚੀਜ਼ ਹੈ ਭਾਜੀ। ਉੱਦਾਂ ਹੀ ਅਸੀਂ ਇਹ ਵਾਲਾ ਭਾਜੀ ਹੈਗਾ ਆਪਣੇ ਕੋਲ ਸਾਢੇ ਚਾਰ ਸੌ ਰੁਪਏ ਦਾ।
ਇਹ ਕਿੰਨੇ ਦਾ ਵੀਰੇ?
ਇੱਕ ਆ ਡਬਲ ਬੈੱਡ ਦਾ ਕੰਬਲ ਵੀ ਹੈ ਬਜ਼ੁਰਗਾਂ ਵਾਸਤੇ ਨਾ, ਇਹ ਹੀਟ ਛੱਡਦੇ ਨੇ ਜੀ ਅੰਦਰੋਂ ਦੀ।
ਓਕੇ ਵੀਰੇ।
ਸਿੰਗਲ ਬੈੱਡ ਵਾਲਾ ਜਿਹੜਾ ਬਾਰਾਂ ਸੌ ਪੰਜਾਹ ਰੁਪਏ ਦਾ, ਜਿਹੜਾ ਡਬਲ ਬੈੱਡ ਵਾਲਾ ਕੰਬਲ ਹੈ ਬਾਈ ਸੌ ਪੰਜਾਹ ਰੁਪਏ ਦਾ। ਇਹ ਹਾਂਜੀ ਭਾਜੀ, ਇਹਦੇ ਨਾਲ ਲੀਡ ਮਿਲਦੀ ਹੈ ਜੀ, ਲੀਡ ਮਿਲੇਗੀ ਇਹਦੇ ਨਾਲ।
ਇਹਦੇ ਵਿੱਚ ਚਾਰਜ ਲੱਗਦੇ ਆ ਇਹ?
ਉਹ ਲੀਡ ਅਸੀਂ ਸਿੱਧਾ ਡਾਇਰੈਕਟ ਬਿਜਲੀ ਵਿੱਚ ਲਗਾਣੀ ਏ ਔਰ ਕੋਈ ਇਹਦੇ 'ਚ ਕਰੰਟ ਨਹੀਂ ਲੱਗਣਾ, ਕੋਈ ਕੁਛ ਨਹੀਂ ਹੋਣਾ, ਸ਼ੋਕ ਪ੍ਰੂਫ ਨੇ।
ਹਾਂ, ਉਹੀ ਗੱਲ ਆ, ਮੈਂ ਪੁੱਛਣ ਲੱਗਿਆ ਸੀ ਇਹ ਗੱਲ, ਕਰੰਟ ਕਰੰਟ ਵਾਲਾ ਚੱਕਰ ਤਾਂ ਨਹੀਂ?
ਹਾਂਜੀ ਭਾਜੀ, ਇਸ ਚੀਜ਼ ਦੀ ਗਰੰਟੀ ਏ ਫੁੱਲ, ਸ਼ੋਕ ਪ੍ਰੂਫ ਕੰਬਲ ਇਹ ਵਾਲਾ। ਥੱਲੋਂ ਦੀ ਹੀਟ ਐਡੀ ਗਰਮ ਛੱਡੇਗਾ ਨਾ, ਇੱਕ ਵਾਰ ਕਮਰੇ 'ਚ ਪੂਰੀ ਗਰਮੈਸ਼ ਬਣ ਜਾਏਗੀ।
ਕਿੰਨੇ ਦਾ ਹੈ ਵੀਰੇ?
ਇਹ ਸਿੰਗਲ ਬੈੱਡ ਵਾਲਾ ਭਾਜੀ ਬਾਰਾਂ ਸੌ ਪੰਜਾਹ ਰੁਪਏ ਦਾ, ਡਬਲ ਬੈੱਡ ਵਾਲਾ ਜਿਹੜਾ ਬਾਈ ਸੌ ਪੰਜਾਹ ਰੁਪਏ ਦਾ। ਇੱਕ ਹੈ ਲੇਜ਼ਰ ਲਾਈਟ ਆਈ ਹੈ ਭਾਜੀ, ਆ ਦੇਖੋ, ਆਮ ਜਿਹੜੀ ਮਾਰਕੀਟਾਂ 'ਚ ਲੇਜ਼ਰ ਲਾਈਟ ਚੱਲਦੀ ਹੈ ਨਾ, ਦੇਖੋ ਬੜੇ ਸੋਹਣੇ ਇਹਦੇ ਉੱਤੇ ਕਾਰਟੂਨ ਦੇ ਮੋਡ ਆਉਂਦੇ ਨੇ ਜੀ।
ਆਹ ਅਸੀਂ ਚੇਂਜ ਕਰੀ ਜਾਵਾਂਗੇ, ਕਾਰਟੂਨ ਦੇ ਮੋਡ ਚੇਂਜ ਹੁੰਦੇ ਜਾਣਗੇ, ਸਪਾਈਡਰਮੈਨ, ਬੈਟਮੈਨ। ਔਰ ਇਹਦੀ ਲੇਜ਼ਰ ਦੀ ਜਿਹੜੀ ਸਿੰਗਲ ਲਾਈਟ ਵੀ ਹੋ ਜਾਂਦੀ ਹੈ, ਤਿੰਨ ਕਿਲੋਮੀਟਰ ਤੱਕ ਇਹਦੀ ਰੇਂਜ ਆਏਗੀ ਜੀ, ਤਿੰਨ ਕਿਲੋਮੀਟਰ ਤੱਕ। ਇਹ ਵਾਲੀ ਆਪਾਂ ਲੈ ਕੇ ਆਏ ਆ ਸਾਢੇ ਛੇ ਸੌ ਰੁਪਏ ਦੇ ਵਿੱਚ।
ਕਿੰਨੇ ਦਾ ਇਹ? ਓਕੇ ਵੀਰੇ।
ਇੱਕ ਆਪਣੇ ਕੋਲ ਨਵੀਆਂ ਟੋਰਚ ਆਈਆਂ ਨੇ ਜੀ। ਟੋਰਚ ਅਸੀਂ ਪਹਿਲੇ ਵੀ ਤੁਹਾਡੇ ਪੇਜ ਤੇ ਦਿਖਾਈਆਂ ਸੀਗੀਆਂ। ਇਹ ਜਿਹੜੀਆਂ ਟੋਰਚਾਂ ਨੇ ਨਾ, ਇਹ ਇੰਪੋਰਟਡ ਟੋਰਚਾਂ ਆਈਆਂ ਨੇ ਜੀ। ਇਹਨਾਂ ਦੀ ਡੇਢ ਕਿਲੋਮੀਟਰ ਤੱਕ ਰੇਂਜ ਆਉਂਦੀ ਹੈ ਜੀ, ਪੂਰਾ ਜਿੱਥੇ ਮਰਜ਼ੀ ਇਹਨੂੰ ਮਾਰ ਲਓ ਰਾਤ ਨੂੰ ਹਨੇਰੇ 'ਚ।
ਡੇਢ ਕਿਲੋਮੀਟਰ ਤੱਕ।
ਆਹ ਦੇਖੋ, ਇਹਦੇ 'ਚ ਕਿੱਡੇ ਕਿੱਡੇ ਪਿਆਰੇ ਮੋਡ ਨੇ। ਆਹ ਸਾਈਡ ਲਾਈਟਾਂ ਵੀ ਚੱਲਦੀਆਂ ਨੇ।
ਓਕੇ ਵੀਰੇ।
ਔਰ ਪੂਰੀ ਹੈਵੀ ਮੈਟਲ ਦੇ ਵਿੱਚ M Z company ਦੀ ਇੱਕ ਹੰਡਰਡ ਪਰਸੈਂਟ ਓਰੀਜਨਲ ਟੋਰਚ ਹੈ ਜੀ, ਸਾਢੇ ਸੱਤ ਸੌ ਰੁਪਏ ਦੀ ਇਹ ਵਾਲੀ ਹੈ।
ਕਿੰਨੇ ਦੀ ਹੈ ਇਹ?
ਡੇਢ ਕਿਲੋਮੀਟਰ ਤੱਕ ਇਹਦੀ ਰੇਂਜ ਜਾਂਦੀ ਹੈ, ਦੋ ਕਿਲੋਮੀਟਰ ਤੱਕ ਇਹ ਅਟੈਚੀ ਵਾਲੇ ਦੀ ਰੇਂਜ ਜਾਂਦੀ ਹੈ।
ਅੱਛਾ, ਇਹਦੇ ਨਾਲ।
ਇਹ ਵਾਲੀ ਸਾਢੇ ਅੱਠ ਸੌ ਰੁਪਏ ਦੀ ਰੇਂਜ ਦੇ ਵਿੱਚ ਪੂਰੀ ਵਧੀਆ ਪੈਕਿੰਗ ਦੇ ਵਿੱਚ ਆਏਗੀ।
ਓਕੇ ਵੀਰੇ।
ਕਿਸੇ ਨੂੰ ਗਿਫਟ ਕਰਨੀ ਹੋਵੇ, ਉਹ ਵੀ ਬੜੀ ਵਧੀਆ ਚੀਜ਼ ਹੈ। ਅੱਗੇ ਠੰਡ ਆ ਰਹੀ ਹੈ, ਧੁੰਦ ਪਾੜ ਟੋਰਚਾਂ ਨੇ ਜੀ ਇਹ ਵਾਲੀਆਂ, ਧੁੰਦ ਵਿੱਚ ਬਹੁਤ ਵਧੀਆ।
ਠੀਕ ਹੈ ਵੀਰੇ।